ਖੰਨਾ ਦੇ ਸ਼ਿਵਪੁਰੀ ਮੰਦਿਰ 'ਚ ਹੋਈ ਚੋਰੀ ਤੇ ਚੋਰਾਂ ਵੱਲੋਂ ਪਵਿੱਤਰ ਸ਼ਿਵਲਿੰਗ ਨੂੰ ਖੰਡਿਤ ਕਰਨ ਦਾ ਮਾਮਲਾ ਗਰਮਾਇਆ ਹੋਇਆ। ਸ਼ਹਿਰ ਵਾਸੀ ਭੜਕੇ ਹੋਏ ਨੇ ਤੇ ਉਹਨਾਂ ਵੱਲੋਂ ਰੋਡ ਜਾਮ ਕਰ ਦਿੱਤਾ ਗਿਆ। ਇਸ ਦੌਰਾਨ ਸ਼ਹਿਰ ਦੇ ਸ਼ਿਵਪੁਰੀ ਮੁਹੱਲੇ ਤੇ ਰੇਲਵੇ ਰੋਡ ਸਮੇਤ ਕਈ ਬਾਜ਼ਾਰ ਵੀ ਬੰਦ ਰਹੇ। ਹੁਣ ਇਸ ਬੇਅਦਬੀ ਤੇ ਚੋਰੀ ਮਾਮਲੇ ਨੂੰ ਲੈ ਕੇ ਸਿਆਸਤ ਵੀ ਭਖਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਨਾਰਾਜ਼ ਹਿੰਦੂ ਜਥੇਬੰਦੀਆਂ ਵੱਲੋਂ ਦਿੱਲੀ ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ, ਜਿੱਥੇ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ। ਉਹਨਾਂ ਨੇ ਇਸ ਮੰਦਭਾਗੀ ਘਟਨਾ ਦੀ ਨਿਖੇਧੀ ਕੀਤੀ ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ। ਸੁਖਬੀਰ ਬਾਦਲ ਨੇ ਕਿਹਾ ਕਿ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਪਰ ਆਪ ਸਰਕਾਰ ਕੋਈ ਐਕਸ਼ਨ ਨਹੀਂ ਲੈ ਰਹੀ। ਇਸ ਦੇ ਨਾਲ ਹੀ ਸੁਖਬੀਰ ਬਾਦਲ ਨੇ ਇਸ ਘਟਨਾ ਦੇ ਉੱਚ ਪੱਧਰੀ ਜਾਂਚ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ।
ਦੇਖੋ, ਸਾਰੀ ਸੰਗਤ ਅੱਜ ਸੜਕ ਤੇ ਹੈ। ਤਕਰੀਬਨ 4-5 ਘੰਟੇ ਹੋ ਗਏ, ਨਾ ਪ੍ਰਸ਼ਾਸਨ ਤਰਫੋਂ ਕੋਈ, ਘੱਟ ਤੋਂ ਘੱਟ ਉਹਨਾਂ ਦੇ ਆਫੀਸਰ, ਡੀਆਈਜੀ ਲੈਵਲ ਦੇ ਆਫੀਸਰ ਹੋਣ, ਇਨਕੁਆਇਰੀ ਕੀਤੀ ਜਾਏ, ਪਰਚਾ ਦੇ ਕੇ। ਤੇ ਕਹਿੰਦੇ ਐਸਐਚਓ ਜਿਹੜਾ ਇੱਥੋਂ ਦਾ ਹੈ, ਉਹ ਬੜੀ ਉਹਨੇ ਬੁਰੇ ਲਫ਼ਜ਼ ਵਰਤੇ ਹੈ, ਉਹਦੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ। ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਸਰਕਾਰ ਅੱਜ ਹੈ, ਉਹਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਐ ਜਿਹਾ ਨਖਿੱਧ ਮੁੱਖ ਮੰਤਰੀ ਪੰਜਾਬ 'ਚ ਆਇਆ ਹੈ, ਇੱਥੇ ਕੋਈ ਜਿਉਂਦਾ ਹੈ, ਮਰਦਾ ਹੈ, ਹਜ਼ਾਰ ਰੋਜ਼ ਬੇਅਦਬੀਆਂ ਹੋ ਰਹੀਆਂ, ਗੁਰੂ ਘਰ 'ਚ ਵੀ ਬੇਅਦਬੀਆਂ ਹੋ ਰਹੀਆਂ, ਕੋਈ ਐਕਸ਼ਨ ਨਹੀਂ ਲੋਕਾਂ ਤੇ। ਅੱਜ ਮੰਦਿਰ 'ਚ ਹੋਈ ਹੈ, ਕਿੰਨੀ ਦੁੱਖ ਦੀ ਗੱਲ ਹੈ। ਤੋ ਇਸ ਕਰਕੇ ਮੈਂ ਉਹਨਾਂ ਨੂੰ ਅੱਜ ਮੈਂ ਐਸਐਸਪੀ ਨਾਲ ਹੁਣੀ ਗੱਲ ਕੀਤੀ ਹੈ, ਮੈਂ ਕਿਹਾ ਡੀਆਈਜੀ ਇਮੀਡੀਏਟਲੀ ਬੁਲਾਓ, ਇੱਥੇ ਜਿਹੜਾ ਐਸਐਚਓ ਉਹਦੇ ਤੇ ਐਕਸ਼ਨ ਲਓ ਤੇ ਖਾਸ ਕਰਕੇ ਇਮੀਡੀਏਟਲੀ ਐਸ਼ੋਰ ਕਰੋ ਕਿ ਅਸੀਂ ਦੋਸ਼ੀਆਂ ਨੂੰ ਫੜਾਂਗੇ। ਦੇਖੋ, ਸਾਰੀ ਸੰਗਤ ਅੱਜ ਸੜਕ ਤੇ ਹੈ, ਤਕਰੀਬਨ 4-5 ਘੰਟੇ ਹੋ ਗਏ, ਨਾ ਪ੍ਰਸ਼ਾਸਨ ਤਰਫੋਂ ਕੋਈ, ਘੱਟ ਤੋਂ ਘੱਟ ਉਹਨਾਂ ਦੇ ਆਫੀਸਰ, ਡੀਆਈਜੀ ਲੈਵਲ ਦੇ ਆਫੀਸਰ ਹੋਣ, ਇਨਕੁਆਇਰੀ ਕੀਤੀ ਜਾਏ, ਪਰਚਾ ਦੇ ਕੇ। ਤੇ ਕਹਿੰਦੇ ਐਸਐਚਓ ਜਿਹੜਾ ਇੱਥੋਂ ਦਾ ਹੈ, ਉਹ ਬੜੀ ਉਹਨੇ ਬੁਰੇ ਲਫ਼ਜ਼ ਵਰਤੇ ਹੈ, ਉਹਦੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ। ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਸਰਕਾਰ ਅੱਜ ਹੈ, ਉਹਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਐ ਜਿਹਾ ਨਖਿੱਧ ਮੁੱਖ ਮੰਤਰੀ ਪੰਜਾਬ 'ਚ ਆਇਆ ਹੈ, ਇੱਥੇ ਕੋਈ ਜਿਉਂਦਾ ਹੈ, ਮਰਦਾ ਹੈ, ਹਜ਼ਾਰ ਰੋਜ਼ ਬੇਅਦਬੀਆਂ ਹੋ ਰਹੀਆਂ, ਗੁਰੂ ਘਰ 'ਚ ਵੀ ਬੇਅਦਬੀਆਂ ਹੋ ਰਹੀਆਂ, ਕੋਈ ਐਕਸ਼ਨ ਨਹੀਂ ਲੋਕਾਂ ਤੇ। ਅੱਜ ਮੰਦਿਰ 'ਚ ਹੋਈ ਹੈ, ਕਿੰਨੀ ਦੁੱਖ ਦੀ ਗੱਲ ਹੈ। ਤੋ ਇਸ ਕਰਕੇ ਮੈਂ ਉਹਨਾਂ ਨੂੰ ਅੱਜ ਮੈਂ ਐਸਐਸਪੀ ਨਾਲ ਹੁਣੀ ਗੱਲ ਕੀਤੀ ਹੈ, ਮੈਂ ਕਿਹਾ ਡੀਆਈਜੀ ਇਮੀਡੀਏਟਲੀ ਬੁਲਾਓ, ਇੱਥੇ ਜਿਹੜਾ ਐਸਐਚਓ ਉਹਦੇ ਤੇ ਐਕਸ਼ਨ ਲਓ ਤੇ ਖਾਸ ਕਰਕੇ ਇਮੀਡੀਏਟਲੀ ਐਸ਼ੋਰ ਕਰੋ ਕਿ ਅਸੀਂ ਦੋਸ਼ੀਆਂ ਨੂੰ ਫੜਾਂਗੇ। ਦੇਖੋ, ਸਾਰੀ ਸੰਗਤ ਅੱਜ ਸੜਕ ਤੇ ਹੈ, ਤਕਰੀਬਨ 4-5 ਘੰਟੇ ਹੋ ਗਏ, ਨਾ ਪ੍ਰਸ਼ਾਸਨ ਤਰਫੋਂ ਕੋਈ, ਘੱਟ ਤੋਂ ਘੱਟ ਉਹਨਾਂ ਦੇ ਆਫੀਸਰ, ਡੀਆਈਜੀ ਲੈਵਲ ਦੇ ਆਫੀਸਰ ਹੋਣ, ਇਨਕੁਆਇਰੀ ਕੀਤੀ ਜਾਏ, ਪਰਚਾ ਦੇ ਕੇ। ਤੇ ਕਹਿੰਦੇ ਐਸਐਚਓ ਜਿਹੜਾ ਇੱਥੋਂ ਦਾ ਹੈ, ਉਹ ਬੜੀ ਉਹਨੇ ਬੁਰੇ ਲਫ਼ਜ਼ ਵਰਤੇ ਹੈ, ਉਹਦੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ। ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਸਰਕਾਰ ਅੱਜ ਹੈ, ਉਹਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਐ ਜਿਹਾ ਨਖਿੱਧ ਮੁੱਖ ਮੰਤਰੀ ਪੰਜਾਬ 'ਚ ਆਇਆ ਹੈ, ਇੱਥੇ ਕੋਈ ਜਿਉਂਦਾ ਹੈ, ਮਰਦਾ ਹੈ, ਹਜ਼ਾਰ ਰੋਜ਼ ਬੇਅਦਬੀਆਂ ਹੋ ਰਹੀਆਂ, ਗੁਰੂ ਘਰ 'ਚ ਵੀ ਬੇਅਦਬੀਆਂ ਹੋ ਰਹੀਆਂ, ਕੋਈ ਐਕਸ਼ਨ ਨਹੀਂ ਲੋਕਾਂ ਤੇ। ਅੱਜ ਮੰਦਿਰ 'ਚ ਹੋਈ ਹੈ, ਕਿੰਨੀ ਦੁੱਖ ਦੀ ਗੱਲ ਹੈ। ਤੋ ਇਸ ਕਰਕੇ ਮੈਂ ਉਹਨਾਂ ਨੂੰ ਅੱਜ ਮੈਂ ਐਸਐਸਪੀ ਨਾਲ ਹੁਣੀ ਗੱਲ ਕੀਤੀ ਹੈ, ਮੈਂ ਕਿਹਾ ਡੀਆਈਜੀ ਇਮੀਡੀਏਟਲੀ ਬੁਲਾਓ, ਇੱਥੇ ਜਿਹੜਾ ਐਸਐਚਓ ਉਹਦੇ ਤੇ ਐਕਸ਼ਨ ਲਓ ਤੇ ਖਾਸ ਕਰਕੇ ਇਮੀਡੀਏਟਲੀ ਐਸ਼ੋਰ ਕਰੋ ਕਿ ਅਸੀਂ ਦੋਸ਼ੀਆਂ ਨੂੰ ਫੜਾਂਗੇ।
Subscribe to One India channel and never miss an update.